ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਪਿੰਡ ਮਹਿਰਾਜ, ਬਾਈ ਗੁਰਪ੍ਰੀਤ ਦੇ ਘਰੋਂ ਆਪਾਂ ਤੁਹਾਨੂੰ ਚਾਰ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਤਿੰਨ ਮਿੱਤਰੋ ਮੱਝਾਂ ਸੂਈਆਂ ਵੀ ਆ, ਇੱਕ ਮਿੱਤਰੋ ਬਾਈ ਕੋਲੇ ਵਹਿੜ ਹੈ। ਪੂਰੀ ਜਿਹੜੀ ਗੱਲਬਾਤ ਆ ਬਾਈ ਦੇ ਨਾਲ ਕਰਾਂਗੇ। ਬਾਈ ਦਾ ਜਿਹੜਾ ਘਰ ਹੈ ਵੱਡੇ ਅੱਡੇ ਦੇ ਨੇੜੇ, ਫੂਲ ਵਾਲੇ ਰੋਡ ਦੇ ਬਿਲਕੁਲ ਨਜ਼ਦੀਕ, ਦਾਣਾ ਮੰਡੀ ਦੇ ਵੀ ਆਪਾਂ ਕਹਿ ਸਕਦੇ ਹਾਂ ਵੀ ਨੇੜੇ ਆ। ਬਾਈ ਦਾ ਕੰਮ ਆ ਮਿੱਤਰੋ ਵਪਾਰ ਦਾ, ਤੇ ਕਾਫੀ ਪਸ਼ੂ ਬਾਈ ਕੋਲੇ ਆਉਂਦੇ ਜਾਂਦੇ ਰਹਿੰਦੇ ਨੇ। ਪਹਿਲਾਂ ਆਪਾਂ ਇਸ ਮੱਝ ਦੀ ਡਿਟੇਲ ਲੈਂਦੇ ਆ, ਫਿਰ ਮਿੱਤਰੋ ਨਾਲ ਦੀ ਨਾਲ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਗੁਰਪ੍ਰੀਤ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਸਿਹਤਾਂ?
ਹਾਂਜੀ ਹਾਂਜੀ।
ਇਹ ਜਿਹੜੀ ਹੁਣ ਆਪਾਂ ਮੱਝ ਦਿਖਾਈ ਆ ਹਨਾ, ਸੂਆ ਕਿਹੜਾ ਜੀ ਇਹ?
ਹਾਂਜੀ, ਇਹ ਚੌਥਾ ਸੂਆ ਜੀ।
ਚੌਥਾ ਸੂਆ ਸੂਈ ਵੀ ਆ। ਕਦੋਂ ਕੁ ਸੂਈ ਹੈ?
ਇਹਨੂੰ ਹੋ ਗਿਆ ਜੀ ਅੱਜ ਅੱਠਵਾਂ ਦਿਨ ਹੋ ਗਿਆ ਜੀ।
ਅੱਠਵਾਂ ਦਿਨ।
ਹਾਂਜੀ ਹਾਂਜੀ।
ਕਿੰਨਾ ਕੁ ਜਿਹੜਾ ਬੋਲਾ ਤਿਆਰ ਹੋ?
ਬੋਲਾ ਦਸ ਲੀਟਰ ਹੋਊਗਾ ਜੀ ਬਸ।
ਦਸ ਲੀਟਰ ਤਿਆਰ ਹੈ।
ਹਾਂ ਹਾਂਜੀ ਹਾਂਜੀ, ਦਸ ਲੀਟਰ।
ਸੂਆ ਮਤਲਬ ਵੀ ਚੌਥਾ, ਤੇ ਮਗਰ ਬੱਚਾ?
ਚੌ ਚੌਥਾ ਜੀ। ਹਾਂਜੀ ਹਾਂਜੀ।
ਹਾਂ, ਮਗਰ ਕੱਟੀ ਆ।
ਹਾਂਜੀ, ਮਗਰ ਕੱਟੀ ਹੈ ਜੀ।
ਸੋ ਮਗਰ ਕੱਟੀ ਆ ਜੀ। ਦਸ ਕੁ ਦਿਨ ਹੋ ਗਏ ਬਾਈ ਕਹਿੰਦਾ ਵੀ ਸੂਈ ਨੂੰ, ਤੇ ਦਸ ਲੀਟਰ ਮਿੱਤਰੋ ਤਕਰੀਬਨ ਜਿਹੜਾ ਦੁੱਧ ਤਿਆਰ ਹੈ। ਸੋ ਕੱਦ ਮਿੱਤਰੋ ਦਰਮਿਆਨਾ, ਥਾਲੇ ਵੀ ਦੀ ਪੂਰੀ ਸਾਫ਼ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਫਿਰ ਆਪਾਂ ਕਹਿੰਦੇ ਵੀ ਜ਼ਰੂਰਤ ਆ ਤਾਂ ਕਰੋ ਬਾਈ ਦੇ ਨਾਲ ਸੰਪਰਕ। ਰੇਟ ਕੀ ਕਰਤਾ ਜੀ ਫਿਰ? ਸੌ ਹੀ ਕੱਟ ਰੱਖਾਂਗੇ ਵੀਡੀਓ ਆਪਾਂ ਵਾਲੀ। ਹਾਂਜੀ,
ਪਚਾਨਵੇਂ ਹਜ਼ਾਰ ਆ ਜੀ, ਮਾਨ ਤਾਨ ਕਰ ਦਾਂਗੇ।
ਪਚਾਨਵੇਂ, ਕੁੱਲ ਪਚਾਨਵੇਂ।
ਹਾਂਜੀ ਹਾਂਜੀ ਬੋਲ।
ਓਕੇ, ਕੁੱਲ ਪਚਾਨਵੇਂ ਹਜ਼ਾਰ ਹੈ ਜੀ। ਪਚਾਨਵੇਂ ਦੇ ਵਿੱਚੋਂ ਕਹਿੰਦਾ ਮਾਣ ਤਾਣ ਬਾਈ ਕਹਿੰਦਾ ਵੀ ਕਰ ਦਿਆਂਗੇ। ਦਸ ਕਿਲੋ ਦੋਨੇ ਟਾਈਮਾਂ ਦਾ ਦੁੱਧ ਤਿਆਰ ਆ, ਮਗਰ ਕੱਟੀ ਆ। ਤੇ ਦੂਜੇ ਨੰਬਰ ਤੇ ਜੀ ਕਿਹੜਾ ਸੂਆ ਜਿਹਦਾ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ। ਕਦੋਂ ਕੁ ਸੂਈ ਆ?
ਇਹਨੂੰ ਅੱਜ ਪੰਜਵਾਂ ਦਿਨ ਹੋਇਆ ਜੀ।
ਬੱਚਾ ਮਗਰ ਕੱਟਾ ਕੱਟੀ?
ਕੱਟਾ ਜੀ, ਕੱਟਾ।
ਮਗਰ ਕੱਟਾ, ਤੇ ਪੰਜ ਦਿਨ ਹੋ ਗਏ ਸੂਈ ਨੂੰ ਹੈ। ਕਿੰਨਾ ਕੁ ਦੁੱਧ ਤਿਆਰ ਹੋ?
ਤੇਰਾਂ ਕਿਲੋ ਆ ਜੀ ਬੋਲਾ ਹੁਣ।
ਤੇਰਾਂ ਕਿਲੋ ਤਿਆਰ ਹੈ।
ਹਾਂਜੀ ਹਾਂਜੀ।
ਤੋਰੋ ਜੀ ਨੂੰ ਵੀ। ਬਾਈ ਕਹਿੰਦਾ ਵੀ ਤੇਰਾਂ ਕਿਲੋ ਦੁੱਧ ਤਿਆਰ ਆ, ਪੰਜ ਦਿਨ ਹੋ ਗਏ ਸੂਈ ਨੂੰ। ਥਣਲੇ ਵੀ ਦੀ ਮਿੱਤਰੋ ਸਾਫ਼ ਹੈ। ਕੱਦ ਇਹਦਾ ਉਹਦੇ ਨਾਲੋਂ ਮਿੱਤਰੋ ਠੀਕ ਹੈ, ਉਹ ਛੋਟੇ ਕੱਦ ਦੀ ਹੈ, ਇਹਦਾ ਕੱਦ ਕਰ ਮਿੱਤਰੋ ਠੀਕ ਹੈ। ਤੇ ਥਣਲੇ ਵੀ ਦੀ ਪੂਰੀ ਮਿੱਤਰੋ ਸਾਫ਼, ਫਿਕਸ ਹਵਾਨੇ ਦੀ ਹੈ। ਦੋ ਟਾਈਮ ਆਪਦੀ ਭਾਵੇਂ ਤੁਸੀਂ ਧਾਰ ਚੋ ਕੇ ਤਸੱਲੀ ਕਰ ਸਕਦੇ ਹੋ ਨਾ।
ਹਾਂ, ਤਸੱਲੀ ਕਰ ਸਕਦੇ ਜੀ।
ਓਕੇ, ਰੇਟ ਕੀ ਕਰਤਾ ਜਿਹਦਾ ਫਿਰ?
ਰੇਟ ਇਹਦਾ ਇੱਕ ਪੈਂਤੀ ਹੈ ਜੀ।
ਇੱਕ ਪੈਂਤੀ, ਇੱਕ ਪੈਂਤੀ ਮਿੱਤਰੋ ਰੇਟ ਆ। ਤੇ ਤੀਜੇ ਸੂਏ ਬਾਈ ਕਹਿੰਦਾ ਵੀ ਸੂਈ ਵੀ ਹੈ, ਮਗਰ ਕੱਟਾ, ਤੇ ਤੇਰਾਂ ਲੀਟਰ ਬਾਈ ਕਹਿੰਦਾ ਵੀ ਜਿਹੜਾ ਦੁੱਧ ਤਿਆਰ ਹੈ। ਤੇ ਅੱਗੇ ਆਪਾਂ ਤੁਹਾਨੂੰ ਤੇ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਫੇਰ ਦਿਖਾ ਰਹੇ ਜੀ ਤੀਜਾ ਸੂਆ ਸੂਈ ਵੀ, ਚੰਗਾ ਵਜਨ, ਚੰਗਾ ਕੱਦ ਕਾਠ, ਤੇ ਸਿੰਗ ਵੀ ਮਿੱਤਰੋ ਸੋਹਣਾ ਹੈ। ਤੇ ਸਿਹਤ ਪੱਖੋਂ ਫਿਰ ਆਪਾਂ ਕਹਿੰਦੇ ਬਹੁਤ ਸਮੀ ਵੀ। ਮਗਰ ਕੀ ਹੈ ਜੀ?
ਮਗਰ ਕੱਟੀ ਹੈ ਜੀ।
ਮਗਰ ਕੱਟਿਆ। ਕਦੋਂ ਕੁ ਸੂਈ ਹੈ?
ਰਾਤ ਸੂਈ ਹੈ ਜੀ।
ਰਾਤ ਜੇਰ ਪੈ ਗਈ, ਜੇਰ ਕੰਪਲੀਟ ਹੈ ਜੀ, ਰਾਤ ਸੂਈ ਹੈ, ਮਗਰ ਕੱਟੀ ਆ ਹਨਾ।
ਹਾਂਜੀ ਹਾਂਜੀ, ਕਲੀਅਰ। ਹਾਂਜੀ ਹਾਂਜੀ।
ਓਕੇ, ਚੰਗਾ ਵਜਨ, ਚੰਗਾ ਕੱਦ ਕਾਠ, ਚੰਗੀ ਮਿੱਤਰੋ ਸਮੀ ਵੀ ਆ। ਥਣ ਲੇਵੇ ਦੀ ਇਹ ਵੀ ਪੂਰੀ ਸਾਫ਼ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਫਿਰ ਆਪਾਂ ਕਹਿੰਦੇ ਜ਼ਰੂਰਤ ਆ ਤਾਂ ਕਰੋ ਬਾਈ ਦੇ ਨਾਲ ਸੰਪਰਕ। ਇਹਦਾ ਰੇਟ ਕੀ ਕਰਤਾ ਜੀ?
ਇਹਦਾ ਇੱਕ ਵੀਹ ਹੈ ਜੀ।
ਇੱਕ ਵੀਹ।
ਹਾਂਜੀ ਹਾਂਜੀ।
ਓਕੇ, ਇੱਕ ਵੀਹ ਬਾਈ ਕਹਿੰਦਾ ਬਾਈ ਨੇ ਰੇਟ ਕਰਤਾ ਜੀ। ਮਗਰ ਫਿਰ ਆਪਾਂ ਨੇ ਕਹਿੰਦੇ ਕੱਟੀ ਆ ਤੇ ਰਾਤ ਸੂਈ ਹੈ ਤੇ ਥਣ ਲੇਵੇ ਦੀ ਮਿੱਤਰੋ ਇਹ ਵੀ ਪੂਰੀ ਸਾਫ਼ ਹੈ। ਇਹ ਬੈੜ ਦੀ ਕਿੰਨੀ ਕੁ ਉਮਰ ਹੈ ਜੀ?
ਇਹ ਪੰਦਰਾਂ ਮਹੀਨਿਆਂ ਦੀ ਹੈ ਜੀ।
ਠੀਕ ਹੈ, ਖੀਰੀ ਹੈ।
ਹਾਂਜੀ ਹਾਂਜੀ।
ਠੀਕ ਹੈ, ਸੋਹਣਾ ਕੱਦ ਕਾਠ ਆ ਮਿੱਤਰੋ। ਬਾਈ ਕਹਿੰਦਾ ਪੰਦਰਾਂ ਕੁ ਮਹੀਨਿਆਂ ਦੀ ਹੈ।
ਇਹ ਆਪਣੇ ਘਰ ਦੀ ਹੈ ਜੀ, ਚੰਗੀ ਵਹਿੜ ਦੀ ਹੈ ਜੀ।
ਠੀਕ ਹੈ, ਓਕੇ ਓਕੇ,
ਜ਼ਿਆਦੇ ਪਸ਼ੂਆਂ ਕਾਰਨ ਹੀ ਵੇਚਦੇ ਆ ਜੀ।
ਠੀਕ ਹੈ। ਐਚ ਐਫ ਵੈੜ ਆ ਜੀ, ਬਹੁਤ ਸੋਹਣਾ ਕੱਦ ਕਾਠ ਆ, ਸਰੀਰ ਪੱਖੋਂ ਵੀ ਮਿੱਤਰੋ ਆਪਾਂ ਕਹਿ ਸਕਦੇ ਵੀ ਚੰਗੀ ਆ। ਕੋਈ ਫੋਟ ਸਕਦਾ ਨਹੀਂ, ਕੱਲਾ ਕੱਲਾ ਮਿੱਤਰੋ ਥਣ ਹੈ, ਕੋਈ ਫੋਟ ਨਹੀਂ, ਕੋਈ ਸਾਖ ਨਹੀਂ, ਮੋਟਾ ਥਣ ਹੈ।
ਨਹੀਂ ਜੀ, ਪੂਰਾ ਕੱਲਾ ਕੱਲਾ ਥਣ ਹੈ ਜੀ।
ਹਾਂ, ਬਹੁਤ ਮੋਟਾ ਹਨਾ।
ਹਾਂਜੀ ਹਾਂਜੀ।
ਠੀਕ ਹੈ, ਇਹਦਾ ਕੀ ਰੇਟ ਕਰਤਾ ਜੀ?
ਇਹਦਾ ਤੀਹ ਹਜ਼ਾਰ ਹੈ ਜੀ।
ਤੀਹ ਹਜ਼ਾਰ। ਤੀਹ ਹਜ਼ਾਰ ਮੁੱਲ ਹੈ। ਮਾਣ ਤਾਣ ਥੋੜਾ ਘਣਾ ਸਾਰਿਆਂ ਦੇ ਵਿੱਚੋਂ ਹੋ ਜੂ। ਜਿਹੜਾ ਵੀ ਨਗ ਤੁਹਾਨੂੰ ਪਸੰਦ ਆਉਂਦਾ ਤਾਂ ਕਰ ਸਕਦੇ ਹੋ ਮਿੱਤਰੋ ਤੁਸੀਂ ਸੰਪਰਕ। ਤੇ ਫੋਨ ਨੰਬਰ ਜੀ ਆਪਣਾ
ਪਚਾਨਵੇਂ ਨੌ ਸੌ ਤੇਈ ਜੀ, ਇਕੱਤੀ ਜ਼ੀਰੋ ਚੌਂਤੀ ਜੀ।
ਪਚਾਨਵੇਂ ਨੌ ਤੇਈ ਇਕੱਤੀ ਜ਼ੀਰੋ ਚੌਂਤੀ, ਪਚਾਨਵੇਂ ਨੌ ਤੇਈ ਇਕੱਤੀ ਜ਼ੀਰੋ ਚੌਂਤੀ ਭਰਾ ਦਾ ਫੋਨ ਨੰਬਰ ਆ।
ਹਾਂਜੀ ਹਾਂਜੀ, ਚੌਂਤੀ।
ਸੋ ਚਾਰ ਨਗ ਹੈ, ਚਾਰਾਂ ਚੋਂ ਜਿਹੜਾ ਵੀ ਨਗ ਤੁਹਾਨੂੰ ਪਸੰਦ ਆਉਂਦਾ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।